ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਦੀ ਵੀਡੀਓ ਕੁਝ ਹਿਸਟੋਰੀਕਲ ਹੋਏਗੀ। ਅਸੀਂ ਆਏ ਹੋਏ ਹਾਂ ਆਪਣੇ ਰਿਲੇਟਿਵਸ ਨੂੰ ਮਿਲਣ ਦਿੱਲੀ। ਇਸ ਟਾਈਮ ਅਸੀਂ ਆਏ ਹੋਏ ਹੈਗੇ Qutub Minar, ਦਿੱਲੀ ਦੇ Qutub Minar. ਮੌਸਮ ਤਾਂ ਨਹੀਂ ਹੈਗਾ ਅੱਜ ਕੱਲ੍ਹ ਦਿੱਲੀ ਆਣੇ ਵਾਲਾ, ਪਰ ਮੇਰੇ ਕੋਲ ਟਾਈਮ ਇਹਨਾਂ ਦਿਨਾਂ 'ਚ ਹੀ ਹੁੰਦਾ ਹੈ ਤੇ ਮੈਂ ਆਪਣੇ ਚੈਨਲ 'ਤੇ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਵੀਡੀਓ ਥੋੜ੍ਹੀ ਇੱਦਾਂ ਪੋਰਟਰੇਟ ਮੋਡ 'ਚ ਹੀ ਬਣੇਗੀ ਤੇ ਆਪਾਂ ਦਿੱਲੀ ਦੇ ਵਿੱਚ ਕੁਛ ਇੱਕ ਦੋ ਚੀਜ਼ਾਂ ਦੇਖਾਂਗੇ ਜੀ। ਪਹਿਲਾਂ Qutub Minar ਆਏ ਹਾਂ ਤੇ ਮੇਰੇ ਨਾਲ ਸੋਨੂ ਦੀ ਮਾਸੀ ਦੇ ਲੜਕੇ ਰਿੱਕੀ ਤੇ ਉਹਨਾਂ ਦੀ ਵਾਈਫ ਤੇ ਉਹਨਾਂ ਦਾ ਬੇਟਾ ਤੇ ਮੇਰੀ ਵਾਈਫ ਤੇ ਮੇਰੀ ਬੇਟੀ ਹੈ। ਇਹ ਹੈ ਜੀ Qutub Minar, ਦੂਰੋਂ ਦਿਖ ਰਿਹਾ ਹੈ।
ਉਹ ਦੇਖੋ, ਬ੍ਰੇਲ ਮੈਪ।
Braille map.
ਉਹ ਦੇਖੋ, ਤੁਸੀਂ ਪੜ੍ਹਿਆ ਸੀ ਨਾ ਆਪਣੀ ਬੁੱਕ 'ਚ।
ਪਹਿਲਾਂ ਨਾ ਬੱਚੇ ਫੋਟੋ ਖਿਚਵਾਉਣਗੇ, ਉਹ ਇੱਦਾਂ ਹੱਥ ਜਿਹਾ ਕਰਕੇ ਨਹੀਂ ਖਿਚਵਾਉਂਦੇ ਹੁੰਦੇ।
ਇਦਾਂ ਰੱਖਣਾ, ਠੀਕ ਹੈ, ਇਹਨੂੰ ਸਟਿਲ ਰੱਖਣਾ।
ਫੋਟੋ ਥੋੜ੍ਹੀ ਇਸ ਢੰਗ ਨਾਲ ਖਿੱਚਣੀ ਹੈ ਵੀ ਆ ਜਿਹੜਾ ਹੱਥ ਹੈ ਇਹੋ Qutub Minar ਦੇ ਉੱਪਰ ਆ ਜਾਏ। ਤੇ ਇਸੇ ਤਰ੍ਹਾਂ ਅਨਮੋਲ ਹੁਣ ਖਿਚਾਉਣ ਲੱਗੀ ਹੈ ਫੋਟੋ। ਆ ਨਾ ਕੁਛ ਥੱਲੇ ਸਪੌਟ ਜਿਹੇ ਬਣੇ ਹੋਏ ਆ ਫੋਟੋ ਖਿਚਾਉਣ ਲਈ। ਜਦੋਂ ਐਂਟਰੀ ਕਰਦੇ ਆ ਨਾ Qutub Minar, ਇਹ ਸਪੈਸ਼ਲੀ ਫੋਟੋ ਖਿਚਾਉਣ ਲਈ ਹੁੰਦੇ ਆ।
ਇਹਨੂੰ ਫੋਲਡ ਕਰ, ਕਲੋਜ਼ ਕਰ।
ਇੱਕ ਗਾਈਡ ਵੀ ਕੀਤਾ ਹੋਇਆ ਸੀ ਤੇ ਦਿਖਾਣੇ ਆ ਤੁਹਾਨੂੰ ਤੇ ਮੈਂ ਦੱਸੂਗਾ ਵੀ ਇਹਦੀ ਕਿਆ history ਹੈ ਤੇ ਆਹ ਗਾਈਡ ਸਮਝਾ ਰਿਹਾ ਹੈ।
उसका नाम था कैकुबाद। उसका तख्त करवाया जलालुद्दीन खिलजी और जलालुद्दीन खिलजी को मारा उसी का भतीजा दामाद अलाउद्दीन खिलजी। गंगा नदी के किनारे मानिकपुर कड़ा में। शहर का नाम अब प्रयागराज, पहले इलाहाबाद। पैसा खर्च करता है।
ਜੇਕਰ ਤੁਸੀਂ ਨਾ ਇੱਥੇ ਆਉਂਦੇ ਹੋ ਗਰਮੀਆਂ 'ਚ ਤਾਂ ਸਪੈਸ਼ਲੀ ਪਾਣੀ ਬਾਹਰੋਂ ਲੈ ਕੇ ਆਇਓ, ਅੰਦਰ ਨਹੀਂ ਮਿਲਦਾ। ਇੱਕ ਆਹ Qutub Minar ਦੇ ਨਾਲ ਹੈ ਇਲਾਹੀ ਮੀਨਾਰ। ਇਹ ਕੋਸ਼ਿਸ਼ ਕੀਤੀ ਸੀ ਵੀ Qutub Minar ਤੋਂ ਵੀ ਉੱਚਾ ਬਣਾਉਣ ਦੀ, ਪਰ ਇਹ ਬਣੇ ਨਹੀਂ ਸਕਿਆ। ਇਹ ਵੀ ਮਾੜੀ ਜਿਹੀ ਤੁਹਾਨੂੰ ਵੀਡੀਓ ਇਹਦੀ ਦਿਖਾਣਾ ਆ, ਵਿੱਚੇ ਰਹਿ ਗਿਆ ਵੀ ਕੰਮ। ਇਹ ਜੋ Qutub Minar ਹੈ, ਇਹ ਦਿੱਲੀ ਦੇ ਪਹਿਲੇ ਤੁਰਕ ਮੁਸਲਮਾਨ ਸ਼ਾਸਕ ਕੁਤਬਦੀਨ ਐਬਕ ਨੇ ਇਹਨੂੰ ਬਣਾਇਆ ਸੀ। ਉਹਨੇ ਪਹਿਲਾਂ ਇਹਦੀ ਨੀਂਹ ਰੱਖੀ ਸੀ 1193 'ਚ ਅਤੇ ਉਹ ਕੇਵਲ ਇਹਦਾ ਆਧਾਰ ਹੀ ਬਣਾ ਸਕਿਆ, ਅੱਗੇ ਨਹੀਂ ਉਹ ਬਣਾ ਸਕਿਆ। ਉਸ ਤੋਂ ਬਾਅਦ ਉਹਦਾ ਜਿਹੜਾ ਵਾਰਸ ਹੋਇਆ ਇਲਤਮੁਸ਼, ਅਲਤਮਸ਼ ਜਾਂ ਇਲਤਮੁਸ਼, ਉਹਨੇ ਤਿੰਨ ਮੰਜ਼ਲਾਂ ਹੋਰ ਬਣਾਈਆਂ ਸੀਗੀਆਂ। ਅਤੇ ਉਸ ਤੋਂ ਬਾਅਦ ਫਿਰ ਫਿਰੋਜ਼ ਸ਼ਾਹ ਤੁਗਲਕ ਨੇ ਇਹਦੀ ਪੰਜਵੀਂ ਤੇ ਅਖੀਰਲੀ ਮੰਜ਼ਿਲ ਬਣਾਈ ਹੈ। ਮਤਲਬ Qutub Minar ਕੁਤਬਦੀਨ ਐਬਕ ਤੋਂ ਪੂਰਾ ਨਹੀਂ ਸੀ ਬਣਿਆ। ਇੱਕ ਇੱਥੇ ਆ ਲੋਹੇ ਦਾ ਸਤੰਭ ਹੈ, ਲੋਹੇ ਦਾ ਪੋਲ, ਬਹੁਤ ਪੁਰਾਣਾ ਲੋਹਾ ਹੈ। ਅੱਜ ਤੋਂ ਕਹਿੰਦੇ ਵੀ 1600 ਸਾਲ ਪੁਰਾਣਾ ਇਹ ਪੋਲ ਹੈ। ਇਹਨੂੰ ਜੰਗ ਨਹੀਂ ਲੱਗੀ, ਇਸ ਹਿਸਾਬ ਨਾਲ ਇਹ ਬਣਾਇਆ ਗਿਆ ਹੈ। ਇਹ ਚੰਦਰਗੁਪਤ ਵਿਕਰਮਾਦਿੱਤਿਆ ਚੌਥੀ ਸਦੀ 'ਚ ਰਾਜਾ ਜਿਹੜਾ ਹੋਇਆ ਸੀ, ਇਹ ਉਸਨੇ ਇਹਦਾ ਨਿਰਮਾਣ ਕਰਾਇਆ ਸੀ। ਇਹ ਸੀਗਾ ਕਿਸੇ ਹੋਰ ਜਗ੍ਹਾ, ਬਾਅਦ ਵਿੱਚ ਇਹ ਪੱਟ ਕੇ ਇੱਥੇ ਲਾਇਆ ਗਿਆ। ਅਤੇ ਇਹਦੇ ਕਹਿੰਦੇ ਆ ਵੀ ਪਹਿਲਾਂ ਕਾਫੀ ਲੰਬਾ ਸੀ, ਕੱਟ ਕੇ ਲੈ ਗਏ ਸੀ ਗੋਰੇ ਵੀ, ਕੱਟ ਕੇ ਇਹਨੂੰ ਪੀਸ ਕੱਟ ਕੇ ਲੈ ਗਏ ਸੀਗੇ ਵੀ ਚੈੱਕ ਕੀਤਾ ਜਾਵੇ ਵੀ ਕਿਹੜੀ ਧਾਤ ਹੈ, ਵੀ ਇਹਨੂੰ ਜੰਗ ਕਿਉਂ ਨਹੀਂ ਲੱਗਿਆ ਆ। ਇਹਦੇ ਉੱਤੇ ਨਾ ਜਿਹੜੀ ਬ੍ਰਹਮੀ ਲਿਪੀ ਆ, ਉਸ ਟਾਈਮ ਦੀ ਗੁਪਤ ਵੰਸ਼ ਦੀ ਲਿਪੀ ਹੈ, ਸੰਸਕ੍ਰਿਤ ਦੇ ਵਿੱਚ ਇਹਦੇ 'ਚ ਲਿਖਿਆ ਹੋਇਆ ਆ ਕੁਛ। ਮੈਂ ਤੁਹਾਨੂੰ ਫੋਟੋ ਦਿਖਾਉਣਾ ਆ, ਆਹੀ ਕੁਛ ਲਿਖਿਆ ਹੋਇਆ, ਇਹਦਾ ਇਹੋ ਅਨੁਵਾਦ ਹੈ। ਇਸ ਮੀਨਾਰ ਦੇ ਅਸੀਂ ਉੱਤੇ ਨਹੀਂ ਚੜ੍ਹ ਸਕਦੇ। ਪਹਿਲਾਂ ਪੁਰਾਣੇ ਟਾਈਮ ਚੜ੍ਹ ਸਕਦੇ ਹੁੰਦੇ ਸੀਗੇ ਵੀ ਪਹਿਲਾਂ ਪੂਰੀਆਂ ਪੰਜੇ ਮੰਜ਼ਲਾਂ ਚੜ੍ਹ ਸਕਦਾ ਸੀਗਾ, ਪਰ ਇੱਥੇ ਕਈ ਇਹੋ ਜਿਹੇ ਐਕਸੀਡੈਂਟ ਹੋਏ ਆ ਜਿਹਦੇ ਕਰਕੇ ਮਨ੍ਹਾ ਕਰ ਦਿੱਤਾ ਗਿਆ। 1981 ਦੇ ਵਿੱਚ ਕਹਿੰਦੇ ਆ ਵੀ 300-400 ਵਿਜ਼ਟਰ ਇੱਥੇ ਉੱਪਰ ਚੜ੍ਹੇ ਹੋ ਸੀਗੇ, ਤਾਂ ਭਗਦੜ ਮੱਚ ਗਈ ਅਤੇ ਉਹ ਭਗਦੜ ਦੇ ਵਿੱਚ 45 ਜਣੇ ਮਰੇ ਸੀ, ਜਿਹਦੇ ਜ਼ਿਆਦਾਤਰ ਸਕੂਲ ਦੇ ਬੱਚੇ ਸੀਗੇ। ਉਹ ਤੋਂ ਬਾਅਦ ਫਿਰ ਇਹਦੀ ਐਂਟਰੀ ਬਿਲਕੁਲ ਹੀ ਬੰਦ ਕਰ ਦਿੱਤੀ ਅੰਦਰ ਜਾਣ ਦੀ ਇਹ, ਕਿਉਂਕਿ ਬਹੁਤ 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 ਸਾਰੇ ਇਹੋ ਜਿਹੇ ਸੁਸਾਈਡ ਵੀ ਲੋਕ ਕਰਨ ਲੱਗ ਪਏ ਸੀਗੇ ਇਸ ਮੀਨਾਰ ਦੇ ਉੱਤੇ ਜਾ ਕੇ।
ਬਾਹੂਬਲੀ ਏਡੇ ਤਾਂ ਤਕੜਾ ਹੁੰਦਾ ਨਾ ਇਹ ਤੇ ਇਹਨੂੰ ਮਿਲਖਾ ਸਿੰਘ ਨੂੰ ਤੇ ਨਹੀਂ ਦੇਖ ਲੈ ਤੂੰ ਇੱਧਰ ਓਪਨ ਦੇ ਵਿੱਚ ਨਾ।
ਹਾਂਜੀ, ਬੁਲਾਓ ਕਿਆ?
ਹਾਂ।
ਫੋਟੋ ਤਾਂ ਖਿਚਵਾ ਲੈਂਦੇ, ਤੁਸੀਂ ਕਿਹਾ ਸੀ Qutub Minar ਦੇ ਕੋਲ ਪਿੱਛੇ।
ਅਰੇ ਕੋਈ ਨਹੀਂ, ਖਿਚਵਾ ਲੈਂਦੇ।
ਦੀਦੀ ਨਾਲ ਖਿਚਵਾਈ ਜਾਂਦਾ, ਮੇਰੇ ਨਾਲ।
ਓ ਯੈਸ।
ਸਹੀ ਹੈ ਯਾਰ।
ਅਰੇ ਦੇਖੋ ਤਾਂ
ਕਿਹਦਾ? ਸ਼ਾਬਾਸ਼, ਉਤਰ ਗਿਆ।
ਸਾਫ਼ ਕਰੀ ਜਾ ਰਹੀ ਹੈ ਨਾ ਮੈਂ।
ਅੱਗੇ
ਬਸ ਉਤਰ ਗਿਆ ਮੈਡਮ, ਕਾਗਜ਼ ਫੜ ਗਿਆ ਮੈਡਮ।
ਹੁਣ
ਖੜੀ ਉੱਪਰ ਕਰ ਲੈ ਮੂੰਹ।
ਹੁਣ ਕਿੱਧਰ ਉਤਰਨਾ?
ਯੂਪੀ ਉੱਤਰ ਗਈ, ਚੱਲ ਹੁਣ ਨਿਕਾਲ। ਆ ਸਹੀ ਆ ਗਈ ਦੀਦੀ, ਆ ਦੇਖੋ।
ਉਤਰਿਆ ਭਰਾਵਾ, ਛਲਾਂਗ ਨਹੀਂ ਲਾਣੀ, ਛਲਾਂਗ ਨਹੀਂ ਮਾਰਨੀ, ਹੌਲੀ ਹੌਲੀ ਉਤਰਨਾ। ਹਾਂ, ਹੁਣ ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ। ਹਾਂਜੀ, ਆਹ ਸੀ Qutub Minar. ਅਸੀਂ ਹੁਣ ਐਗਜ਼ਿਟ ਕਰ ਰਹੇ ਹਾਂ। ਗਰਮੀ ਬਹੁਤ ਜ਼ਿਆਦਾ ਸੀ ਅੱਜ, ਹਿਊਮਿਡਿਟੀ, ਤੇ ਵੇਟ ਕਰ ਰਹੇ ਸੀ ਵੀ ਜਿੱਦਾਂ ਬੱਦਲ ਹੋਏ ਆ ਤਾਂ ਮੀਂਹ ਪਏਗਾ, ਪਰ ਇੱਦਾਂ ਦਾ ਕੁਛ ਨਹੀਂ ਹੋਇਆ। ਚਲੋ, ਜੋ ਹੋਇਆ ਬਹੁਤ ਵਧੀਆ ਸੀ ਦੇਖਣ।
ਹੁਣ ਅਸੀਂ ਜਾ ਰਹੇ ਹਾਂ ਵਾਪਸ।